ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾ, ਦੋਸਤਾਂ, ਮਿੱਤਰਾਂ ਨੂੰ ਮੇਰਾ ਸਲਾਮ, ਨਮਸਤੇ, ਸਤਿ ਸ੍ਰੀ ਅਕਾਲ। ਸੋ ਦੋਸਤੋ, ਮੈਂ ਜਿਹੜੀ ਇਹ ਵੀਡੀਓ ਅੱਜ ਬਣਾਉਣ ਜਾ ਰਿਹਾ, ਸਿੱਖ ਇਤਿਹਾਸ ਨਾਲ ਸੰਬੰਧਿਤ ਆ। ਤੇ ਪੋਹ ਦਾ ਮਹੀਨਾ ਜਦੋਂ ਵੀ ਚੜ੍ਹਦਾ ਹੈ, ਸਿੱਖ ਇਤਿਹਾਸ ਦੇ ਵਿੱਚ ਇਹਨੂੰ ਸੋਗ ਦਾ ਮਹੀਨਾ ਵੀ ਕਿਹਾ ਜਾਂਦਾ, ਕਿਉਂਕਿ ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੇਸ਼ ਅਤੇ ਕੌਮ ਦੀ ਖਾਤਰ ਆਪਣਾ ਪੂਰਾ ਸਰਬੰਸ ਵਾਰਤਾ ਸੀਗਾ। ਮੈਂ ਇਸ ਵਕਤ ਖੜ੍ਹਾ ਜੀ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ ਵਿਖੇ। ਸਿੱਖ ਇਤਿਹਾਸ ਨਾਲ ਸੰਬੰਧਿਤ ਇਹ ਗੁਰਦੁਆਰਾ ਸਾਹਿਬ ਹੈ। ਤੇ 9 ਪੋਹ ਦੀ ਰਾਤ ਜਦੋਂ ਮਾਤਾ ਗੁਜਰੀ ਤੇ ਦੋ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਇੱਥੇ ਗੁਰਦੁਆਰਾ ਕੋਤਵਾਲੀ ਸਾਹਿਬ ਵਿਖੇ ਨਾਲ ਦੇ ਪਿੰਡ ਲੱਗਦੇ ਸਹੇੜੀ ਦੇ ਗੰਗੂ ਬਾਹਮਣ ਵੱਲੋਂ ਇੱਥੇ ਉਹਨਾਂ ਨੂੰ ਕੈਦ ਕਰਵਾਇਆ ਗਿਆ ਸੀਗਾ, ਉਸ ਨਾਲ ਸੰਬੰਧਿਤ ਇਹ ਗੁਰਦੁਆਰਾ ਸਾਹਿਬ ਆ। ਸੋ ਸ਼ਹੀਦੀ ਜੋੜ ਮੇਲਾ ਕਿਹਾ ਜਾਂਦਾ ਹੈ, ਸਭਾ ਵੀ ਕਹੀ ਜਾਂਦੀ ਹੈ, ਸਭਾ ਦੇ ਦਿਨ ਚੱਲ ਰਹੇ ਹਨ। ਸੋ ਮੈਂ ਇੱਥੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਣਾ ਤੇ ਆਈਆਂ ਹੋਈਆਂ ਸੰਗਤਾਂ ਇੱਥੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਦੀਆਂ ਤੇ ਸ਼ਰਧਾਂਜਲੀ ਭੇਟ ਕਰਦੀਆਂ ਉਹ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਨੂੰ ਤੇ ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸ਼ੁਕਰੀਆ ਅਦਾ ਕਰਦਾ, ਜਿਨ੍ਹਾਂ ਦੇ ਕਾਰਨ ਅੱਜ ਇਹ ਕੌਮ ਇਹ ਜਿੰਦਾ ਹੈ ਤੇ ਇਹ ਅਸੀਂ ਸਿਰ ਉਠਾ ਕੇ ਜੀ ਸਕਦੇ ਹਾਂ। ਸੋ ਆਜੋ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਵਾਹਿਗੁਰੂ ਮੇਰੇ ਸੱਚੇ ਪਾਤਸ਼ਾਹ।
ਵੀ ਧੰਨ ਗੁਰੂ ਕਲਗੀ ਵਾਲੇ ਪਾਤਸ਼ਾਹ ਸਾਡੀ ਪਕੜ ਵਿੱਚ ਤਾਂ ਨਹੀਂ ਰਹੇ ਵੀ ਕੀ ਕੀਤਾ ਜਾਵੇ। ਉਹ ਕਹਿੰਦੇ ਜਿਹੜਾ ਘੇਰਾ ਚਾਰੇ ਪਾਸਿਆਂ ਤੋਂ, ਉਹ ਆਪਾਂ ਬਣਾਈ ਰੱਖੀਏ ਘੇਰਾ, ਵੀ ਕਿਸੇ ਰੋਜ਼ ਨੂੰ ਬਾਅਦ ਜਦੋਂ ਭੋਜਨ ਪ੍ਰਸ਼ਾਦਾ ਖਤਮ ਹੋ ਗਿਆ, ਆਪਣੇ ਆਪ ਨੂੰ ਤੇ ਖਾਲਸੇ ਨੂੰ ਸਾਡੇ ਹਵਾਲੇ ਕਰ ਦੇਣਗੇ।
ਲਈ ਜਾਣ ਬੱਚਿਆਂ ਨੂੰ ਪਾਪੀ ਮੁਗਲ ਸਿਪਾਹੀ ਫੜ ਕੇ।
ਉਹ ਸੀਨੇ ਨਾਲ ਲਾਉਂਦੀ ਏ ਮਾਤਾ ਪੁੱਤਰਾਂ ਦੀ ਜੋੜੀ, ਨਾ ਟਲਿਆ ਬਦੀਆਂ ਤੋਂ, ਨਮਕ ਹਰਾਮ ਕਰ ਗਿਆ ਕੌੜੀ, ਨਾ
ਗੁਰਦੁਆਰਾ ਕੋਤਵਾਲੀ ਸਾਹਿਬ ਵਿਖੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ, ਇਹ ਉਹ ਜਗ੍ਹਾ ਹੈ ਜਿੱਥੇ ਪਹਿਲਾਂ ਥਾਣਾ ਹੁੰਦਾ ਸੀਗਾ। ਹਾਲਾਂਕਿ ਇਹ ਬਿਲਕੁਲ ਹੁਣ ਨਵਾਂ ਬਣਾਇਆ ਗਿਆ, ਪਰ ਇਹਨੂੰ ਦਿੱਖ ਉਸੇ ਤਰ੍ਹਾਂ ਦੀ ਦਿੱਤੀ ਗਈ ਹੈ ਜਿਸ ਤਰ੍ਹਾਂ ਦਾ ਕਿਸੇ ਟਾਈਮ ਇਹ ਬਣਿਆ ਹੋਇਆ ਸੀਗਾ। ਪਰ ਇਹ ਕਿਸੇ ਹੋਰ ਤਰੀਕੇ ਦਾ ਅਸੀਂ ਖੁਦ ਬਣਿਆ ਹੋਇਆ ਦੇਖਿਆ, ਢਹਿ ਢੇਰੀ ਹੋਇਆ ਦੇਖਿਆ, ਉਸ ਵਕਤ ਇਹਦੀ ਸੰਭਾਲ ਨਹੀਂ ਸੀਗੀ। ਬਟ ਚਲੋ ਫਿਰ ਆ ਕੁਛ ਜਿਹੜੇ ਦਰਵਾਜ਼ੇ ਆ, ਇਹ ਪੁਰਾਣੇ ਆ, ਇਹ ਉਸ ਜੇਲ੍ਹ ਨੂੰ ਲੱਗੇ ਹੋਏ ਅਸੀਂ ਦੇਖੇ ਆ। ਸੋ ਇਹਨਾਂ ਨੇ ਸੰਭਾਲੇ, ਸੋ ਬਹੁਤ ਵਧੀਆ ਉਪਰਾਲਾ ਕੀਤਾ।
ਸੋ ਇਹ ਉਹ ਪੁਰਾਣੇ ਦਰਵਾਜ਼ੇ ਰੱਖੇ ਗਏ ਆ ਜੀ, ਗੇਟ ਰੱਖੇ ਗਏ ਆ, ਜਿਹੜੇ ਉਸ ਵਕਤ ਉੱਥੇ ਦੇ ਥਾਣੇ, ਉੱਥੇ ਦੇ ਕੋਤਵਾਲ ਦੇ ਵਿੱਚ ਲੱਗੇ ਹੋਏ ਸੀਗੇ। ਇਹ ਅਸੀਂ ਖੁਦ ਆਪਣੀਆਂ ਅੱਖਾਂ ਨਾਲ ਵੀ ਮੈਂ ਇਹ ਦੇਖੇ ਆ। ਹੁਣ ਤਾਂ ਇਹਨਾਂ ਦੀ ਹਾਲਤ ਖਸਤਾ ਹੈ ਜੀ। ਮੈਂ ਬਿਲਕੁਲ ਇਹ ਦੋ ਦਰਵਾਜ਼ੇ ਆ, ਜਿਹੜਾ ਮੇਨ ਲੱਕੜ ਦਾ ਦਰਵਾਜ਼ਾ ਜਿੱਥੇ ਹੁਣ ਦਿਖ ਰਿਹਾ, ਇਹ ਬਿਲਕੁਲ ਮੈਂ ਇਹ ਦੋ ਦਰਵਾਜ਼ੇ ਲੱਗੇ ਹੋਏ ਦੇਖੇ ਆ ਉਸ ਥਾਣੇ ਨੂੰ, ਅੱਜ ਤੋਂ ਕਰੀਬ 30-35 ਸਾਲ ਪਹਿਲਾਂ। ਪਰ ਉਸ ਵਕਤ ਕਿਸੇ ਨੇ ਇਹ ਸੰਭਾਲੇ ਨਹੀਂ ਸੀਗੇ ਅਤੇ ਉਹ ਕਾਫੀ ਬੁਰੀ ਹਾਲਤ ਦੇ ਵਿੱਚ ਹੋ ਗਏ ਸੀਗੇ। ਪਰ ਬਾਅਦ ਵਿੱਚ ਸ਼ੁਕਰ ਆ ਕਿ ਇਹਨਾਂ ਦੀ ਸੰਭਾਲ ਕੀਤੀ ਗਈ ਅਤੇ ਇੱਥੇ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਗਈ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੇ ਕੋਈ ਬਹੁਤ ਜ਼ਿਆਦਾ ਅਰਸਾ ਨਹੀਂ ਹੋਇਆ। ਕਰੀਬ 20 ਕੁ ਸਾਲ ਪਹਿਲਾਂ ਹੀ ਇਹ ਕਾਰ ਸੇਵਾ ਵਾਲੇ ਬਾਬਾ ਜੀ ਵੱਲੋਂ ਇਹਦਾ ਨਿਰਮਾਣ ਸ਼ੁਰੂ ਕੀਤਾ ਗਿਆ ਅਤੇ ਹੁਣ ਹਜੇ ਤੱਕ ਇਹਦਾ ਕੰਮ ਚੱਲ ਰਿਹਾ। ਕਾਫੀ ਵਧੀਆ ਇਹਦੀ ਬਿਲਡਿੰਗ ਬਣ ਕੇ ਤਿਆਰ ਹੋ ਚੁੱਕੀ ਆ ਹੁਣ ਤੱਕ। ਲੰਗਰ ਹਾਲ ਦਾ ਕੰਮ ਹਜੇ ਵੀ ਬਾਹਰ ਚੱਲ ਰਿਹਾ ਅਤੇ ਹੋਰ ਵੀ ਕਾਰ ਸੇਵਾ ਚੱਲ ਰਹੀ ਹੈ ਹਜੇ। ਕਾਫੀ ਸਾਲ ਹੋ ਗਏ ਆ ਅਤੇ ਹੌਲੀ ਹੌਲੀ ਕਰਕੇ ਇਹ ਯਾਨੀ ਕਿ ਕੰਮ ਨੂੰ ਅੱਗੇ ਅੱਗੇ ਵਧਾ ਰਹੇ ਆ। ਕੰਮ ਬਹੁਤ ਵਧੀਆ ਹੋ ਰਿਹਾ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਾ ਜਿਹੜਾ ਨਕਸ਼ਾ ਉਹ ਜਿਸ ਤਰ੍ਹਾਂ ਦਾ ਬਣਿਆ ਵਾ, ਉੱਦਾਂ ਦਾ ਇਹ ਬਿਲਡਿੰਗ ਬਣਨ ਨੂੰ ਹਜੇ ਕਾਫੀ ਟਾਈਮ ਲੱਗ ਜਾਣਾ। ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ, ਵਾਹਿਗੁਰੂ।
ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਦੁਨੀਆ ਦੇ ਵਿੱਚ ਹੋਇਆ ਨਾ। ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਬਚਿਆ ਨਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ।
ਇੱਕ ਵਾਰ ਤੁਹਾਨੂੰ ਚਾਰ ਚੁਫੇਰੇ ਗੁਰਦੁਆਰਾ ਸਾਹਿਬ ਦੇ ਘੁੰਮ ਕੇ ਦਿਖਾ ਦਈਏ। ਅਤੇ ਇਹ ਗੁਰਦੁਆਰਾ ਸਾਹਿਬ ਦਾ ਗੇਟ ਜਿਹੜਾ ਬਣਾਇਆ ਗਿਆ। ਅਤੇ ਸੋ ਇਸ ਤਰਫ ਨੂੰ ਹਜੇ ਐਂਟਰੀ ਨਹੀਂ ਹੈ, ਹਜੇ ਪਰਲੇ ਪਾਸੇ ਨੂੰ ਆਉਂਦੀ ਹੈ ਦੁਨੀਆ, ਜਿੱਧਰ ਨੂੰ ਅਸੀਂ ਪਹਿਲਾਂ ਐਂਟਰ ਹੋਏ ਸੀਗੇ, ਕਿਉਂਕਿ ਹਜੇ ਕਾਰ ਸੇਵਾ ਦਾ ਕੰਮ ਚੱਲ ਰਿਹਾ ਅਤੇ ਫਰੰਟ 'ਤੇ ਹਜੇ ਕੰਮ ਹੋਣਾ, ਇਸ ਕਰਕੇ ਗੇਟ ਤਾਂ ਬਣਾ ਗਿਆ, ਪਰ ਲੋਕਾਂ ਦੀ ਜਿਹੜੀ ਐਂਟਰੀ ਆ ਹਜੇ ਉਹ ਦੂਜੇ ਗੇਟ ਤੋਂ ਹੀ ਹੋ ਰਹੀ ਆ। ਉਹ ਸਾਹਮਣੇ ਸਕੂਲ ਸੀ। ਇਹ ਸਾਰੀ ਪੁਰਾਣੀ ਜਿਹੜੀ ਦਿਖ ਰਿਹਾ ਮੇਰੇ ਸੱਜੇ ਪਾਸੇ, ਸਾਰਾ ਪੁਰਾਣਾ ਇੱਥੇ ਸਕੂਲ ਹੁੰਦਾ ਸੀਗਾ ਪਹਿਲਾਂ, ਅਤੇ ਇਹਦੀ ਹਜੇ ਬਿਲਡਿੰਗ ਉੱਦਾਂ ਇਹਨਾਂ ਨੇ ਰੱਖੀ ਵੀ ਹੈ ਅਤੇ ਉੱਥੇ ਕਾਰ ਸੇਵਾ ਵਾਲੇ ਲੋਕ ਰਹਿੰਦੇ ਆ, ਕੁਝ ਦਫ਼ਤਰ ਬਣਾਏ ਗਏ ਆ ਇੱਥੇ ਅਤੇ ਇੱਕ ਸਕੂਲ ਵੀ ਚੱਲਦਾ ਇੱਥੇ, ਐਲੀਮੈਂਟਰੀ ਸਕੂਲ ਇੱਥੇ ਹਜੇ ਹੁਣ ਵੀ ਚੱਲ ਰਿਹਾ। ਸੋ ਆਪਾਂ ਚੱਲ ਰਹੇ ਹਾਂ ਜੀ ਹੁਣ ਲੰਗਰ ਹਾਲ ਵਾਲੇ ਪਾਸੇ ਨੂੰ। ਇਹ ਗੁਰਦੁਆਰਾ ਸਾਹਿਬ ਦਾ ਗੇਟ ਆ ਗਿਆ। ਸੇਵਾਦਾਰ ਭਾਈ ਸਾਹਿਬ ਖੜ੍ਹੇ ਆ, ਆਪਣੀ ਡਿਊਟੀ ਦੇ ਰਹੇ ਆ।
ਕਾਫੀ ਸੁੰਦਰ ਗੇਟ ਬਣਾਇਆ ਗਿਆ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੀ ਦਿੱਖ ਕੁਝ ਇਸ ਤਰ੍ਹਾਂ ਦੀ ਬਣਾਈ ਗਈ ਹੈ। ਪੱਥਰ ਦਾ ਕੰਮ ਹਜੇ ਵੀ ਚੱਲ ਰਿਹਾ ਇੱਥੇ। ਤੇ ਖੱਬੇ ਪਾਸੇ ਲੰਗਰ ਹਾਲ ਦੀ ਬਿਲਡਿੰਗ ਦਾ ਕੰਮ ਚੱਲ ਰਿਹਾ। ਇੱਥੇ ਵੀ ਕਾਰ ਸੇਵਾ ਹਜੇ ਚੱਲ ਰਹੀ ਹੈ। ਕਾਫੀ ਸਾਰਾ ਕੰਮ ਹੋਣਾ ਇੱਥੇ ਬਾਕੀ ਹੈ। ਪਹਿਲਾਂ ਇੱਥੇ ਤਹਿਸੀਲ ਹੁੰਦੀ ਸੀਗੀ ਮੋਰਿੰਡੇ ਸ਼ਹਿਰ ਦੀ, ਤੇ ਪਰ ਹੁਣ ਤਹਿਸੀਲ ਬਾਹਰ ਚਲੇ ਗਈ ਤੇ ਇਹ ਗੁਰਦੁਆਰਾ ਸਾਹਿਬ ਵਾਲਿਆਂ ਨੇ ਹੁਣ ਇੱਥੇ ਲੰਗਰ ਹਾਲ ਤਿਆਰ ਕਰਿਆ ਜਾ ਰਿਹਾ ਜੀ। ਇੱਥੇ 3 ਦਿਨ ਇੱਥੇ ਸ਼ਹੀਦੀ ਜੋੜ ਮੇਲਾ ਭਰਦਾ ਜੀ। ਅੱਜ ਪਹਿਲਾ ਦਿਨ ਆ ਤੇ ਬਹੁਤ ਸਾਰੀਆਂ ਸੰਗਤਾਂ ਇੱਥੇ ਮੱਥਾ ਟੇਕਣ ਆਉਂਦੀਆਂ। ਸ਼ਹਿਰ ਦੇ ਵਿੱਚ ਬਹੁਤ ਸਾਰਾ ਰਸ਼ ਹੁੰਦਾ ਤੇ ਸ਼ਹੀਦੀ ਜੋੜ ਮੇਲਾ ਕਿਹਾ ਜਾਂਦਾ। ਵੈਸੇ ਮੇਲਾ ਤਾਂ ਨਹੀਂ ਹੈ, ਹੈ ਤਾਂ ਇਹ ਸੋਗ ਦਾ ਪਰਬ ਆ, ਫਿਰ ਵੀ ਲੋਕ ਬਹੁਤ ਸਾਰੇ ਆਉਂਦੇ ਆ। ਇੱਥੇ ਸਟਾਲਾਂ ਲੱਗੀਆਂ ਹੁੰਦੀਆਂ ਤੇ ਲੋਕ ਸ਼ਰਧਾਂਜਲੀਆਂ ਭੇਟ ਕਰਨ ਆਉਂਦੇ ਆ ਗੁਰਦੁਆਰਾ ਸਾਹਿਬ ਵਿਖੇ। ਆਜੋ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਕਿਸ ਤਰ੍ਹਾਂ ਦੀਆਂ ਸ਼ਹਿਰ ਦੇ ਵਿੱਚ ਰੌਣਕਾਂ ਇੱਥੇ, ਤੇ ਸਾਡੇ ਨਾਲ ਜੁੜੇ ਰਹੋ। ਸੋ ਕਿਹਾ ਜਾਂਦਾ ਕਿ 6 ਪੋਹ ਦੀ ਅੱਧੀ ਰਾਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਆਪਣੇ ਸਿੰਘਾਂ ਦੇ ਨਾਲ, ਤੇ 7 ਪੋਹ ਨੂੰ ਸਵੇਰੇ ਉਹਨਾਂ ਨੇ ਸਰਸਾ ਨਦੀ ਦੇ ਕਿਨਾਰੇ ਜਾ ਕੇ ਤੇ ਫਿਰ ਆਸਾ ਦੀ ਵਾਰ ਦਾ ਕੀਰਤਨ ਕੀਤਾ। ਪਿੰਡ ਸਰਸਾ ਨੰਗਲ ਵਿਖੇ ਗੁਰੂ ਸਾਹਿਬ ਜੀ ਦਾ ਜਿਹੜਾ ਪਰਿਵਾਰ ਸੀਗਾ, ਉਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਰਾਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਰਹੇ ਸੀ ਤੇ ਮਾਤਾ ਜੀ, ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਸੀ ਜਿਹੜੇ, ਮਾਤਾ ਗੁਜਰੀ ਜੀ ਪਿੰਡ ਢੇਰ ਚੱਕ ਪੈਂਦਾ, ਉੱਥੇ ਉਹਨਾਂ ਦਾ ਇੱਕ ਕੁੰਮਾ ਸੀਗਾ, ਉਹਦੇ ਘਰ ਰਹੇ ਸੀ। 8 ਪੋਹ ਨੂੰ ਘਮਸਾਨ ਲੜਾਈ ਹੋਈ, ਜਿਹਦੇ ਵਿੱਚ ਵੱਡੇ ਸਾਹਿਬਜ਼ਾਦੇ ਤੇ ਗੁਰੂ ਮਹਾਰਾਜ ਦੇ ਤਿੰਨ ਸਿੰਘ ਸੀਗੇ ਜਿਹੜੇ, ਤਿੰਨ ਭਾਈ ਸਾਹਿਬ ਸ਼ਹੀਦ ਹੋਏ, ਜਿਹਦੇ ਵਿੱਚ ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ ਸ਼ਾਮਲ ਸੀਗੇ। ਤੇ ਇਸ ਤੋਂ ਇਲਾਵਾ 34 ਹੋਰ ਸਿੰਘ ਗੁਰੂ ਮਹਾਰਾਜ ਦੇ ਸ਼ਹੀਦ ਹੋਏ ਇਸ ਲੜਾਈ ਦੇ ਵਿੱਚ, ਚਮਕੌਰ ਦੀ ਲੜਾਈ ਦੇ ਵਿੱਚ। ਤੇ ਉੱਧਰ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ, ਉਹ ਉਹਨਾਂ ਦੇ ਘਰ ਕੰਮ ਕਰਨ ਵਾਲੇ ਜਿਹੜਾ ਉਹਨਾਂ ਦਾ ਲਾਂਗਰੀ ਸੀਗਾ, ਰਸੋਈਆ ਸੀਗਾ, ਗੰਗੂ ਬਾਹਮਣ, ਜੋ ਕਿ ਸਹੇੜੀ ਪਿੰਡ ਦਾ ਰਹਿਣ ਵਾਲਾ ਸੀ, ਉਹ ਉਹਦੇ ਨਾਲ ਉਹਦੇ ਘਰ ਵੱਲ ਚਲੇ ਗਏ, ਕਿਉਂਕਿ ਉਸਨੇ ਕਿਹਾ ਕਿ ਮਾਤਾ ਜੀ ਉਹਦੇ 'ਤੇ ਵਿਸ਼ਵਾਸ ਕਰਦੇ ਸੀਗੇ ਕਿਉਂਕਿ ਉਹਨਾਂ ਦਾ ਲਾਂਗਰੀ ਸੀਗਾ। ਸੋ ਇਸ ਕਰਕੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਉਹ ਉਹਨਾਂ ਦੇ ਨਾਲ ਉਹਨਾਂ ਦੇ ਘਰ ਵੱਲ ਨੂੰ ਚਲੇ ਗਏ। ਪਰ ਕਿਹਾ ਜਾਂਦਾ ਹੈ ਵੀ ਗੰਗੂ ਬਾਹਮਣ ਦੇ ਮਨ ਵਿੱਚ ਖੋਟ ਆ ਗਈ, ਧਨ ਦੌਲਤ ਨੂੰ ਲੈ ਕੇ ਆ ਗਈ। ਸੋ ਉਹਨੇ ਮੋਰਿੰਡੇ ਕੋਤਵਾਲੀ ਦੇ ਵਿੱਚ ਜਾ ਕੇ ਇੱਥੇ ਦੇ ਕੋਤਵਾਲ ਨੂੰ ਇਹ ਇਤਲਾਹ ਦਿੱਤੀ ਕਿ ਮਾਤਾ ਗੁਜਰੀ ਤੇ ਜਿਹੜੇ ਛੋਟੇ ਸਾਹਿਬਜ਼ਾਦੇ ਆ ਗੁਰੂ ਸਾਹਿਬ ਦੇ, ਉਹ ਉਹਨਾਂ ਦੇ ਕੋਲ ਇੱਥੇ ਸਹੇੜੀ ਪਿੰਡ ਦੇ ਵਿੱਚ ਰਹਿ ਰਹੇ ਆ। ਸੋ 9 ਪੋਹ ਚੜ੍ਹਦੇ ਹੀ ਇੱਥੋਂ ਦੇ ਕੋਤਵਾਲ ਸੀਗੇ ਜਿਹੜੇ ਮੋਰਿੰਡੇ ਦੇ, ਉਹ ਉਹਨਾਂ ਨੂੰ, ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਗੁਰਦੁਆਰਾ, ਜਿੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ ਕੋਤਵਾਲੀ, ਇੱਥੇ ਕੋਤਵਾਲ ਹੁੰਦਾ ਸੀ ਤੇ ਥਾਣਾ ਹੁੰਦਾ ਸੀਗਾ, ਉਹ ਇੱਥੇ ਲੈ ਕੇ ਆ ਗਏ ਉਹਨਾਂ ਨੂੰ। 10 ਪੋਹ ਨੂੰ ਚਮਕੌਰ ਸਾਹਿਬ ਵਿਖੇ ਜਿਹੜੇ ਸ਼ਹੀਦ ਹੋਏ ਸੀਗੇ ਵੱਡੇ ਸਾਹਿਬਜ਼ਾਦੇ, ਉਹਨਾਂ ਦਾ ਸੰਸਕਾਰ ਬੀਬੀ ਹਰਸ਼ਰਨ ਕੌਰ ਜੀ ਨੇ ਚਮਕੌਰ ਸਾਹਿਬ ਵਿਖੇ ਕੀਤਾ ਤੇ ਬਾਅਦ ਵਿੱਚ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਮੋਰਿੰਡੇ ਕੋਤਵਾਲੀ ਤੋਂ ਮਾਤਾ ਜੀ ਨੂੰ ਤੇ ਦੋਨੋਂ ਸਾਹਿਬਜ਼ਾਦਿਆਂ ਨੂੰ ਫਤਿਹਗੜ੍ਹ ਸਾਹਿਬ ਵਿਖੇ ਲੈ ਜਾਂਦਾ ਗਿਆ ਤੇ ਫਿਰ 10, 11 ਤੇ 12 ਪੋਹ ਨੂੰ ਠੰਡੇ ਬੁਰਜ ਫਤਿਹਗੜ੍ਹ ਸਾਹਿਬ ਦੇ ਵਿੱਚ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਉੱਥੇ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ। ਬਹੁਤ ਤਸੀਹੇ ਦੇ ਵੀ ਕਹਿੰਦੇ ਦਿੱਤੇ ਗਏ ਉਹਨਾਂ ਨੂੰ। 13 ਪੋਹ ਨੂੰ ਫਿਰ ਛੋਟੇ ਸਾਹਿਬਜ਼ਾਦੇ ਸੀਗੇ ਜਿਹੜੇ, ਜਦੋਂ ਉਹਨਾਂ ਨੇ ਉੱਥੋਂ ਦੇ ਜਿਹੜਾ ਸੂਬਾ ਸੀਗਾ, ਜਿਹੜਾ ਸੂਬਾ ਸਰਹੰਦ ਸੀਗੀ, ਜਦੋਂ ਉਹਦੀ ਨਹੀਂ ਮੰਨੀ ਉਹਨਾਂ ਨੇ, ਤਾਂ ਫਿਰ ਉਹਨਾਂ ਨੂੰ ਉੱਥੇ ਸ਼ਹੀਦ ਕਰ ਦਿੱਤਾ ਗਿਆ, ਨੀਹਾਂ ਦੇ ਵਿੱਚ ਚਿਣਾ ਦਿੱਤਾ ਗਿਆ ਛੋਟਿਆਂ ਜਿਹੀਆਂ ਜਿੰਦਾਂ ਨੂੰ, ਤੇ ਪਰ ਉਹਨਾਂ ਨੇ ਸੀਸ ਨਹੀਂ ਨਿਭਾਇਆ ਆਪਣਾ। ਕੋਈ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਲਈ ਤਿਆਰ ਨਹੀਂ ਸੀ ਹੈਗਾ, ਕੋਈ ਮੂਹਰੇ ਨਹੀਂ ਸੀ ਆਉਂਦਾ ਮੌਤ ਤੋਂ ਡਰਦਾ। ਫਿਰ ਉੱਥੋਂ ਦੇ ਦੀਵਾਨ ਸੀਗੇ, ਦੀਵਾਨ ਟੋਡਰਮੱਲ, ਉਹਨਾਂ ਨੇ ਹਿੰਮਤ ਕਰਕੇ ਉਹ ਅੱਗੇ ਆਏ ਤੇ ਉਹਨਾਂ ਨੇ ਉਹਨਾਂ ਨੂੰ ਜਿੰਨੀ ਜਗ੍ਹਾ ਚਾਹੀਦੀ ਸੀਗੀ ਉਨੀ ਹੀ ਜਗ੍ਹਾ ਕਹਿੰਦੇ ਸੋਨੇ ਦੀਆਂ ਮੋਹਰਾਂ ਨਾਲ ਉਹਨਾਂ ਨੇ ਵਿਛਾਤੀਆਂ। ਉਹਨਾਂ ਨੇ ਸੂਬੇ ਨੇ ਕਿਹਾ ਸੀਗਾ ਵੀ ਜੀ ਜਿੰਨੀ ਜਗ੍ਹਾ ਚਾਹੀਦੀ ਆ ਉਨੀ ਜਗ੍ਹਾ ਸਾਨੂੰ ਸੋਨੇ ਦੀਆਂ ਮੋਹਰਾਂ ਚਾਹੀਦੀਆਂ। ਤੋ ਉੱਥੋਂ ਦੇ ਜਿਹੜੇ ਦੀਵਾਨ ਟੋਡਰਮੱਲ ਸੀ ਉਸ ਵਕਤ ਦੇ, ਤੇ ਉਹਨਾਂ ਨੇ ਆਪਣਾ ਸਾਰਾ ਕੁਛ ਉਹ ਲੁਟਾ ਤਾ, ਯਾਨੀ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਲਈ ਉਹਨਾਂ ਨੇ ਜਿਹੜੀ ਜਗ੍ਹਾ ਖਰੀਦੀ, ਉਹ ਪੂਰੀ ਦੀ ਪੂਰੀ ਕਹਿੰਦੇ ਸੋਨੇ ਦੀਆਂ ਮੋਹਰਾਂ ਨਾਲ ਵਿਛਾ ਕੇ ਉਹਨਾਂ ਨੇ ਉਨੀ ਜਗ੍ਹਾ ਖਰੀਦੀ ਉੱਥੇ। ਸੋ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਟੋਡਰਮੱਲ ਜੀ ਵੱਲੋਂ ਕੀਤਾ ਗਿਆ ਤੇ ਹੁਣ ਉੱਥੇ ਗੁਰਦੁਆਰਾ ਜੋਤੀ ਸਰੂਪ ਸਥਾਪਿਤ ਆ ਫਤਿਹਗੜ੍ਹ ਸਾਹਿਬ ਵਿਖੇ। ਸੋ ਇਸ ਤਰ੍ਹਾਂ ਦਾ ਇਤਿਹਾਸ ਆ ਜੋ ਛੋਟੇ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਆ, ਵੱਡੇ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਆ। ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪੂਰੀ ਸ਼ਹਾਦਤ, ਪੂਰੇ ਪਰਿਵਾਰ ਦੀ ਸ਼ਹਾਦਤ ਨਾਲ ਸੰਬੰਧਿਤ ਆ, ਜਿਹਦਾ ਜਿਹੜਾ ਇਨਸਾਨ ਅੱਜ ਦੀ ਕੌਮ ਆ, ਇਹ ਕਦੇ ਵੀ ਉਹਨਾਂ ਦਾ ਰਿਣ ਮੋੜ ਨਹੀਂ ਸਕਦੇ। ਇਸੇ ਕਰਕੇ ਅਸੀਂ ਕਹਿੰਦੇ ਸਾਰੀ ਦੁਨੀਆ ਜਿਹੜੇ ਅਸੀਂ ਪੰਜਾਬੀ ਹਾਂ ਜਿੰਨੇ ਵੀ ਹਾਂ, ਇਸੇ ਕਰਕੇ ਅਸੀਂ ਸਿਰ ਉਠਾ ਕੇ ਜੀ ਸਕਦੇ ਹਾਂ ਕਿ ਗੁਰੂ ਸਾਹਿਬ ਨੇ ਜਿਹੜਾ ਬਲੀਦਾਨ ਦਿੱਤਾ ਉਹਦੇ ਕਾਰਨ ਹੀ ਸਾਡੇ ਸਿਰ ਬਚੇ ਰਹੇ, ਨਹੀਂ ਤਾਂ ਕਹਿੰਦੇ ਮੁਗਲਾਂ ਨੇ ਸਾਨੂੰ ਖਤਮ ਕਰ ਦੇਣਾ ਸੀ। ਆ ਕਿਆ ਓਏ? ਚੱਲ ਅੱਗੇ। ਇਹ ਲੈ ਘੜੀਆਂ ਵਿਕ ਰਹੀਆਂ, ਘੜੀਆਂ ਲੈਣੀਆਂ।
ਜੁੱਤੀਆਂ ਲੈਣੀਆਂ? ਜੁੱਤੀਆਂ ਖਾਣੀਆਂ ਕਿ ਪਾਣੀਆਂ? ਹੈਂ?
ਇੱਕ ਸਿੱਖ ਆਇਆ ਜਿਹਦਾ ਨਾਮ ਹੈ ਗੁਰਬਖਸ਼ ਦਾਸ। ਕਹਿੰਦਾ ਮਹਾਰਾਜ ਦਾਸ ਹਾਜ਼ਰ ਹੈ, ਕੋਈ ਸੇਵਾ ਕਰਨੀ ਪਰ ਸੱਚੇ ਪਾਤਸ਼ਾਹ ਤੁਸੀਂ ਤਾਂ ਚਲੇ ਜਾਣਾ।
ਚਲੋ, 60-60 ਰੁਪਏ ਦੀ ਸੇਲ।
ਦਾੜ੍ਹੀਆਂ ਲਾਹ ਕੇ ਲੈ ਗਏ। ਧੰਨ ਕੱਟਣ ਦੇ ਲਈ ਉਹਨੇ ਨਿਊਆਂ ਤੱਕ ਬਣਾ ਦਿੱਤੀਆਂ ਸੀ। ਇੱਕ ਹਰਿਆਣੇ ਦੇ ਰੋਹਤਾਸ ਜ਼ਿਲ੍ਹੇ ਦਾ, ਰੋਹਤਕ ਜ਼ਿਲ੍ਹੇ ਦਾ ਰਹਿਣ ਵਾਲਾ ਕਮਾਨ ਉਲ ਹੱਕ ਮਹਾਰਾਜ ਨੇ ਮਹਾਰਾਜ ਨੇ ਇੰਨਾ ਪਾਣੀ ਪਾਇਆ ਜੀ, ਅੱਖਾਂ ਤੇ ਪਿੱਛੋਂ ਬੀਬੀ ਵੀਰੋ ਦੇ ਪੁੱਤਰ ਸੰਗੋ ਸ਼ਾਹ ਨੇ ਬਾਦਸ਼ਾਹ ਉਹਦਾ ਮਤਲਬ ਇਹ ਸੀਗਾ ਸਾਧ ਸੰਗਤ ਜੀ,
ਉਹ ਖਾਣਾ ਕੁਛ?
ਸੋ ਹੁਣ ਅਸੀਂ ਆ ਗਏ ਹਾਂ ਜੀ ਗੁਰਦੁਆਰਾ ਸੀਸਗੰਜ ਮੋਰਿੰਡਾ ਵਿਖੇ। ਇਹ ਮੋਰਿੰਡੇ ਦਾ ਸਭ ਤੋਂ ਪੁਰਾਣਾ ਗੁਰਦੁਆਰਾ, ਸਭ ਤੋਂ ਪਹਿਲਾਂ ਇਹੀ ਗੁਰਦੁਆਰਾ ਸਾਹਿਬ ਹੁੰਦਾ ਸੀਗਾ। ਕੋਤਵਾਲੀ ਗੁਰਦੁਆਰਾ ਸਾਹਿਬ ਬਣੇ ਨੂੰ ਤਾਂ ਹਜੇ 20-22 ਸਾਲ ਹੀ ਹੋਏ ਆ।
ਸਿੰਘਾਂ ਦੇ ਜਥੇ ਦੇ ਨਾਲ ਤੁਰਦੇ ਨੇ। ਕਿਹਨੇ ਕਿਹਦੇ ਨਾਲ ਰਹਿਣਾ, ਕਿਹਨੇ ਕੀ ਕਰਨਾ, ਅੱਗੇ ਕਿਹਨੇ ਚੱਲਣਾ, ਪਿੱਛੇ ਕਿਹਨੇ, ਸਾਰੇ ਸਰਸਾ ਦੇ ਕੰਢੇ ਤੇ ਪਹੁੰਚ ਜਾਂਦੇ। ਦੇਖੋ, ਕਲਗੀਧਰ ਪਾਤਸ਼ਾਹ ਨੇ ਪਟਨਾ ਛੱਡਤਾ, ਕਲਗੀਧਰ ਪਾਤਸ਼ਾਹ ਨੇ ਆਨੰਦਪੁਰੀ ਛੱਡਤੀ, ਪਰ ਜਿੱਥੇ ਵੀ ਜਾਂਦੇ ਨੇ ਕਦੇ
1986-87 ਤੋਂ ਪਹਿਲਾਂ ਇਸ ਗੁਰਦੁਆਰਾ ਸਾਹਿਬ ਦੀ ਦਿੱਖ ਕਿਸੇ ਹੋਰ ਤਰੀਕੇ ਦੀ ਸੀ, ਪਰ 86-87 ਦੇ ਵਿੱਚ, 88 ਦੇ ਵਿੱਚ ਇੱਥੇ ਕਾਰ ਸੇਵਾ ਸਟਾਰਟ ਹੋਈ ਅਤੇ ਫਿਰ ਇਹ ਨਵੀਂ ਬਿਲਡਿੰਗ ਦੀ ਉਸਾਰੀ ਕੀਤੀ ਗਈ। ਸੋ ਇਸ ਬਿਲਡਿੰਗ ਨੂੰ ਬਣੇ ਵੀ ਕਰੀਬ ਕਹਿ ਸਕਦੇ ਹਾਂ ਵੀ 35 ਤੋਂ 40 ਸਾਲ ਹੀ ਹੋਏ ਆ। ਉਹ ਤੋਂ ਪਹਿਲਾਂ ਇਹ ਬਿਲਡਿੰਗ ਕਿਸੇ ਹੋਰ ਤਰੀਕੇ, ਹੋਰ ਤਰ੍ਹਾਂ ਦੀ ਸੀਗੀ, ਇਹਦੀ ਬਣਤਰ ਕੁਛ ਹੋਰ ਤਰ੍ਹਾਂ ਦੀ ਸੀ। ਸੋ ਇਹ ਵਾਲਾ ਜਿਹੜਾ ਗੇਟ ਹੈ ਜੀ, ਇਹ ਹੈ ਗੁਰਦੁਆਰਾ ਸੀਸਗੰਜ ਸਾਹਿਬ ਜੀ ਦਾ ਮੇਨ ਗੇਟ, ਜਿਹੜਾ ਮੈਂ ਪਹਿਲਾਂ ਅਸੀਂ ਅੰਦਰ ਹੋਏ ਸੀਗੇ ਐਂਟਰ, ਉਹ ਬਾਜ਼ਾਰ ਵਾਲੇ ਪਾਸੇ ਤੋਂ ਹੋਏ ਸੀਗੇ। ਇਹ ਮੇਨ ਗੇਟ ਜਦੋਂ ਆਪਾਂ ਮੇਨ ਰੋਡ ਤੋਂ ਜਾਂਦੇ ਹਾਂ, ਚੰਡੀਗੜ੍ਹ ਲੁਧਿਆਣਾ ਰੋਡ ਆ ਜਿਹੜਾ ਮੋਰਿੰਡੇ ਦਾ ਵਿੱਚੋਂ ਦੀ ਨਿਕਲਦਾ, ਉੱਥੋਂ ਅਸੀਂ ਮੁੜ ਕੇ ਅੰਦਰਲੇ ਪਾਸੇ ਇਹ ਮੇਨ ਗੇਟ ਆ ਜਾਂਦਾ ਗੁਰਦੁਆਰਾ ਸਾਹਿਬ ਦਾ।
ਉਹਦੀ ਕਵਿਤਾ ਕਹਿਣਾ ਸੀ ਵੀ ਰਹੇ ਆਪਣੇ ਗੁਰਾਂ ਤੋਂ ਮੁੱਖ ਮੋੜਦੇ, ਸਮੇਂ ਨੇ ਐਸੇ ਰੰਗ ਬਦਲੇ। ਪਹਿਲਾਂ ਮੁੱਖ ਖੁਸ਼ੀਆਂ ਬਹਾਰਾਂ ਨੇ ਸੀ ਮੋੜਿਆ, ਬਈ ਜਦੋਂ ਮੁੰਡਾ ਆਪਣਾ ਦਿੱਲੀ ਦੇ ਬੰਨੇ ਤੋਰਿਆ, ਉਦੋਂ
ਚਲੋ ਪ੍ਰਸ਼ਾਦ।
ਅੱਜ ਪੂਰਨਮਾਸ਼ੀ ਸ਼ਹੀਦਾਂ ਦਾ 15 ਕਰ ਤੁਰੀ ਹੈ ਸ਼ਹੀਦਾਂ ਦੀ ਗਾਥਾ। ਹਰ ਗਲੀ, ਹਰ ਮੁਹੱਲੇ। ਨੰਬਰ 1 ਤੇ ਵਿਛੋੜਾ, ਨੰਬਰ 2 ਤੇ ਭੁੱਖ। ਫੌਜੀਆਂ ਨੇ
ਵਿਛੋੜੇ ਪੈਂਦੇ ਆਏ ਨੇ, ਪੈਂਦੇ ਰਹਿਣਗੇ, ਲੇਕਿਨ ਐਸਾ ਵਿਛੋੜਾ ਪਿਆ ਸਰਸਾ ਦੇ ਕੰਢੇ ਦੇ ਉੱਤੇ, ਉਹ ਕਹਿ ਦਿੱਤਾ, ਥੋੜਾ ਕਿਸੇ ਪਾਸੇ, ਥੋੜਾ ਕਿਸੇ ਪਾਸੇ, ਸਾਬਰ।
ਸੋ ਇਹ ਸੀਗਾ ਜੀ ਸਾਡਾ ਅੱਜ ਦਾ ਬਲੌਗ। ਅਗਰ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਮੇਰੀ ਸਪੋਰਟ ਲਈ ਪਲੀਜ਼ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਇੱਦਾਂ ਦੀਆਂ ਵੀਡੀਓ ਦੇਖਣ ਲਈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀਗਾ ਜੀ ਸਾਡਾ ਅੱਜ ਦਾ ਬਲੌਗ। ਅਗਰ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ ਹੋਰ ਇੱਦਾਂ ਦੀਆਂ ਵੀਡੀਓ ਦੇਖਣ ਲਈ। ਸੋ ਮਿਲਦੇ ਹਾਂ ਜੀ ਨੈਕਸਟ ਕਿਸੇ ਹੋਰ ਬਲੌਗ ਦੇ ਵਿੱਚ। ਸੋ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।